ਸ਼ਗਨ
ਮੈਨੂੰ ਪਤਾ।
ਚਲੋ ਵੀ।
ਦੇਖ ਲੈ, ਸ਼ੋਰ ਨੇ ਖੜਖੜ ਕਰ ਦੇਣਾ ਆਪਣਾ। ਫਿਰ ਆਪਦੀ ਉਧਰ ਨੂੰ ਉਹਦੇ ਤੇ।
ਤੁਰਿਓ ਹੌਲੀ ਹੌਲੀ, ਆਜੋ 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 ਆਜੋ। ਹੁਣ ਵੇਟ ਕਰ ਰਹੇ ਹੋ ਜੀ ਕਿਸੇ ਦੇ ਆਉਣਾ? ਅੰਦਰ ਹੀ ਕਰੀਏ ਬਾਕੀ ਤਾਂ। ਆਹ ਕਰ ਲਾ। ਬਸ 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 ਬਸ। ਹੋ ਗਿਆ ਤੇਰਾ ਬਿੱਲੇ? ਹਾਂ, ਮੈਨੂੰ ਗਾਂਹ ਕਰਦਾ।
ਵਿੱਚ ਆਪ ਦਾ ਸਿਰ ਢੱਕ ਲਾ ਬੱਚੇ।
ਮੈਨੂੰ ਪਤਾ ਲਵੇਂਗਾ ਤੂੰ।
ਤੇਰਾ ਫੋਨ ਬਚ ਗਿਆ।
ਦੇਖਿਓ ਸਾਹਮਣੇ ਸਾਰਿਆਂ ਨੇ। ਪਾਣੀ ਬਣਾ ਲਾ ਭਾਈ ਤੂੰ। ਓਕੇ, ਡਨ ਆ ਜੀ।
ਚਲੋ ਵੀ।
ਮਾਮਾ, ਸਰਦੀਆਂ 'ਚ ਸਾਰੇ ਵਿਆਹ ਕਰਦੇ ਆ, ਗਰਮੀਆਂ ਦਾ ਵੱਖਰਾ ਵਿਆਹ ਹੈ।
ਰਾਮੇ, ਆ ਜਾ ਵੀਰੇ।
ਚਲੋ ਜੀ, ਰੱਖੋ ਉਧਰ।
ਸਤਿ ਸ਼੍ਰੀ ਅਕਾਲ ਜੀ। ਚਲੋ ਇੱਧਰ ਵੀ। ਠੀਕ ਹੈ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ। ਵਾਹਿਗੁਰੂ ਜੀ। ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਏ ਨਮः, ਜੁਗਾਦਿ ਗੁਰ ਏ ਨਮः, ਸਤਿਗੁਰ ਏ ਨਮः, ਸ੍ਰੀ ਗੁਰਦੇਵ ਏ ਨਮः। ਅਸ਼ਟਪਦੀ। ਇੱਕ ਮਨ ਇੱਕ ਚਿੱਤ ਭਾਈ, ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਈ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਈ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਈ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਈ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਸਭਨਾ ਕਾ ਮਾ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪਉੜੀ। ਤੂੰ ਕਰਨ ਕਾਰਣ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਪੁੰਨ ਹੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੀ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੀ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲ ਕਲੇਸ਼ ਤਨ ਮਾਹਿ ਮਿਟਾਵੋ, ਸਿਮਰੋ ਜਾ ਸੋ ਸੁੰਦਰ ਏਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਿਅਰ, ਕੀਨੇ ਰਾਮ ਨਾਮ ਏਕ ਆਖਿਅਰ। ਕਿਨ ਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ।
ਕਾਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਭਗਤ ਜਨਾ ਕੈ ਮਨ ਵਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਦਰਸ। ਪਰ ਤ੍ਰਿਆ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਥਾਹ ਜਾ ਕੈ ਅੰਤਰ ਵਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਸੁਨ ਅੰਧਾ ਕੈਸੇ ਮਾਰਗ ਪਾਵੈ, ਕਰ ਗਹਿ ਲੇਹੁ ਓੜ ਨਿਭਾਵੈ। ਕਹਾ ਬੁਝਾਰਤ ਬੂਝੈ ਡੋਰਾ, ਨਿਸ ਕਹੀਏ ਤਉ ਸਮਝੈ ਭੋਰਾ। ਸਗਲ ਘਟਾ ਕੇ ਅੰਤਰਜਾਮੀ, ਆਪਣੀ ਗਤ ਮਿਤ ਜਾਣੋ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਈ, ਨਾਨਕ ਅਵਰ ਨ ਜਾਣਸ ਕੋਈ। ਜੋ ਹੋਵਨ ਸੋ ਦੂਰ ਪਰਾਨੈ, ਛੋਡ ਜਾਇ ਤਿਸ ਕਾ ਸ਼ਰਮ ਕਰੈ। ਸੰਗ ਹੋਏ ਗਰਧਬ ਪ੍ਰੀਤ ਭਸਮ ਸੰਗ ਹੋਏ ਅੰਧ ਕੂਪ ਮਹਿ ਪਤਿਤ ਵਿਕਰਾਲ। ਮਾਨਸ ਜਾਤ ਲੋਕ ਪਚਾਰਾ ਕਰੈ ਦਿਨ ਰਾਤ। ਬਾਹਰ ਭੀਖ ਅੰਤਰ ਮਲ ਮਾਇਆ, ਛਪਸ ਨਾਹੀ ਕਛ ਕਰੈ ਛਪਾਇਆ।
ਖੜਕਾਓ, ਖੜਕਾਓ, ਇੱਕ ਹੱਥ ਨਾਲ ਖੜਕਾ ਦਿਓ। ਆਜੋ, ਆਜੋ, ਤੁਰੇ ਆਓ, ਤੁਰੇ ਆਓ ਬਸ ਪਲੀਜ਼। ਆਜੋ, ਆਜੋ, ਚੱਲੇ।
ਨਾਲ ਨਹੀਂ ਜਾ ਸਕਦੇ। ਕੁੜੀਆਂ ਹੀ ਲੱਗਦੇ ਅੱਜ ਤਾਂ। ਇਹ ਚੱਲ ਅੰਦਰ, ਚੱਲ ਅੰਦਰ।
ਵੜਦੀ ਆ। ਖੜਕਾਓ।
ਖੜਕਾ ਦੋ ਗੇਟ।
ਰੱਖ ਦੋ, ਵਿੱਚ ਰੱਖ ਦੋ।
ਆ ਜਾਓ ਸਾਰੇ, ਕਹਿੰਦੇ ਚਾਹ ਬਣਾਈ ਪਈ ਆ।
ਬਸ।